ਦੋ ਹਜ਼ਾਰ ਪੱਚੀ ਵਾਲੀ ਪੰਜਾਬ ਗਵਰਨਮੈਂਟ ਦੀ ਜੋ ਪਾਲਿਸੀ ਹੈ, ਉਹ ਮਾਨਯੋਗ ਡਿਵੀਜ਼ਨ ਬੈਂਚ ਨੇ ਸਟੇ ਕੀਤੀ ਹੈ ਔਰ ਕੋਰਟ ਨੇ ਆਰਡਰ ਡਿਕਟੇਟ ਕਰਨਾ ਹੈ, ਬਟ ਓਪਨਲੀ ਕਨਵੇ ਕਰਤਾ ਵੀ ਜਿਹੜੀ ਪਾਲਿਸੀ ਦੇ ਆਪਰੇਸ਼ਨ ਹੈ ਉਹ ਸਟੇਡ ਹੈ।
ਦੇਖੀਏ ਮਾਈਕ ਲਾਲਤਾ ਜੀ ਪਕੜੋ ਯਾਰ।
ਔਰ ਇਸ ਵਿੱਚ ਦੋ ਪਟੀਸ਼ਨਾਂ ਸੀ। ਇੱਕ ਪਟੀਸ਼ਨ ਜਿਹੜੀ ਮੇਰੇ ਵਾਲੀ, ਉਹ ਚ ਨੋਟਿਸ ਵੀ ਕੀਤਾ।
ਉਸ ਸਾਈਡ ਪਕੜ ਲੈਣਾ ਆਪਣਾ।
Notice has been issued in my case wherein ਬਾਲਿਓ ਪਿੰਡ ਦੇ ਢਾਈ ਸੌ ਏਕੜ ਜਿਹਨਾਂ ਜ਼ਮੀਨ ਮਾਲਕਾਂ ਦੀ ਜ਼ਮੀਨ ਸੀ, ਉਹ ਢਾਈ ਸੌ ਏਕੜ ਵਾਲੇ ਹੀ ਸਾਰੇ ਇੱਥੇ ਲੈਂਡ ਅਪਰੋਚ ਕੀਤੀ ਸੀ ਉਹਨਾਂ ਨੇ ਰਿਟ ਪਟੀਸ਼ਨ ਫਾਈਲ ਕਰਕੇ।
यार इसका
ਉਹਨਾਂ ਨੇ ਆਬਜੈਕਸ਼ਨ ਫਾਈਲ ਕੀਤੇ, ਜਿਹਦੇ ਵਿੱਚ ਡਿਟੇਲਡ ਅਸੀਂ ਮੰਗਿਆ, ਐਸ I A ਨਹੀਂ ਹੋਈ, ਐਨਵਾਇਰਮੈਂਟ ਕਲੀਅਰੈਂਸ ਨਹੀਂ ਹੋਈ। ਇਹ totally violative not only to the environment policy but to the R F C T L A R R Act ਦੋ ਹਜ਼ਾਰ ਤੇਰਾਂ, ਜਿਹਦਾ ਸੈਕਸ਼ਨ ਇੱਕ ਸੌ ਸੱਤ ਇਹ ਕਲੈਰੀਫਾਈ ਕਰਦਾ ਹੈ ਕਿ ਸਟੇਟ ਕੋਈ ਪਾਲਿਸੀ ਬਣਾ ਸਕਦੀ ਹੈ, ਕਿਉਂਕਿ ਲੈਂਡ ਜਿਹੜਾ ਉਹ ਸਟੇਟ ਦਾ ਸਬਜੈਕਟ ਹੈ।
mic नीचे कर, सर मुंह पे आ रहे हैं।
ਸੈਵਨਥ ਸ਼ਡਿਊਲ ਦੇ ਵਿੱਚ ਸੈਕੰਡ ਜਿਹੜੀ ਮਤਲਬ ਸੈਕੰਡ ਐਂਟਰੀ ਦੇ ਲਿਸਟ ਦੇ ਵਿੱਚ ਸਟੇਟ ਦਾ ਵਿਸ਼ਾ ਹੈ। ਪਰ ਸਟੇਟ ਕਿਹੜੀ ਪਾਲਿਸੀ ਬਣਾ ਸਕਦੀ ਹੈ? ਜਿਹੜੀ ਲੈਂਡ ਐਕੁਜੀਸ਼ਨ ਐਕਟ, ਜਿਹੜਾ R F C T L A R R Act ਤੋਂ ਜ਼ਿਆਦਾ ਕੰਪਨਸੇਸ਼ਨ ਦਿੰਦੀ ਹੋਵੇ। ਇਸ ਪਾਲਿਸੀ ਦੇ ਵਿੱਚ ਮਾਸ ਡਿਸਪਲੇਸਮੈਂਟ ਹੋ ਰਹੀ ਹੈ। ਜਿਹੜੀ ਐਗਰੀਕਲਚਰ ਲੈਂਡ ਮਲਟੀ ਕ੍ਰੌਪ, ਮੇਰੇ ਵਾਲੇ ਕੇਸਾਂ ਬਾਲਿਓ ਪਿੰਡ ਦੇ ਵਿੱਚ ਢਾਈ ਸੌ ਏਕੜ ਦੇ ਢਾਈ ਸੌ ਮਾਲਕ ਇੱਥੇ ਖੜੇ ਹੋਏ ਨੇ, ਜਿਹੜੇ ਉਹ ਕਹਿ ਰਹੇ ਨੇ ਕਿ ਵੀ ਅਸੀਂ ਪ੍ਰਾਪਰਟੀ ਨਹੀਂ ਦੇਣੀ ਆਪਣੀ, ਸਾਨੂੰ ਜਾਨ ਤੋਂ ਵੀ ਪਿਆਰੀ ਹੈ। ਮਲਟੀ ਕ੍ਰੌਪ ਲੈਂਡ ਸੈਕਸ਼ਨ ਦਸ ਦੇ ਵਿੱਚ ਅਕਵਾਇਰ ਨਹੀਂ ਕੀਤੀ ਜਾ ਸਕਦੀ। ਸੋ ਇਹ ਸਾਰੀ ਵਾਇਲੇਸ਼ਨਸ ਕਰਕੇ ਪਾਲਿਸੀ ਲੈ ਕੇ ਆਈ ਸੀ ਗਵਰਨਮੈਂਟ ਔਰ ਕੋਰਟ ਨੇ ਆਪਰੇਸ਼ਨ ਇਹਦਾ ਸਟੇ ਕੀਤਾ ਔਰ ਮੇਰੇ ਵਾਲੇ ਕੇਸ ਦੇ ਵਿੱਚ ਨੋਟਿਸ ਵੀ ਇਸ਼ੂ ਕੀਤਾ।
ਸਟੇ ਕਦੋਂ ਤੱਕ ਰਹੇਗੀ ਜੀ?
ਸਟੇ ਤੇ ਹੁਣ ਨੈਕਸਟ ਡੇਟ ਤੱਕ ਆਏਗਾ, ਹਾਲੇ ਡੇਟ ਵੀ ਨੈਕਸਟ ਆਣੀ ਹੈ, ਕਿੰਨੀ ਡੇਟ ਆਉਂਦੀ ਹੈ ਅੱਗੇ। ਉਹ ਤੋਂ ਬਾਅਦ ਸਟੇਟ ਨੇ ਸਟੇਟ ਇੰਟਰਮ ਆਰਡਰ ਕੀਤਾ।
ਚਾਰ ਹਫ਼ਤਿਆਂ ਦਾ ਸਮਾਂ ਦਿੱਤਾ ਜੀ।
ਇੰਟਰਮ ਆਰਡਰ ਜਦੋਂ ਕੋਰਟ ਨੇ ਇੰਟਰਮ ਆਰਡਰ ਪਾਸ ਕੀਤਾ, ਫਾਈਨਲ ਐਡਜੂਡੀਕੇਸ਼ਨ ਹੋਣੀ ਹੈ। ਸਟੇਟ ਨੇ ਆਪਣੀ ਰਿਪਲਾਈ ਫਾਈਲ ਕਰਨੀ ਹੈ। ਸਟੇਟ ਆਪਣਾ ਪੱਖ ਅੱਜ ਵੀ ਰੱਖਿਆ, ਬੜੀ ਡਿਟੇਲ ਦੇ ਵਿੱਚ ਹੀਅਰਿੰਗ ਇਹਨਾਂ ਕੇਸਾਂ ਦੇ ਵਿੱਚ ਹੋਈ ਹੈ। ਸੋ ਯੈਸ,
ਸਰ, ਕਿੰਨੀਆਂ ਪਟੀਸ਼ਨਸ ਕਲੱਬ ਹੋਈਆਂ ਇਹਦੇ ਵਿੱਚ?
ਇਹ ਨਹੀਂ, ਇੱਕ ਪਟੀਸ਼ਨ ਜਿਹੜੀ ਹੈ ਪਹਿਲਾਂ ਚੱਲਦੀ ਪਈ ਹੈ, ਮਿਸਟਰ ਗਿੱਲ ਵਾਲੀ ਪਟੀਸ਼ਨ ਹੈ। ਇੱਕ ਮੇਰੀ ਪਟੀਸ਼ਨ ਇੱਕ ਸੌ ਸੱਤਰ ਇੱਕ ਸੌ ਉਣਾਸੀ ਤੇ ਸੀ, ਉਹ ਪਹਿਲਾਂ ਸੈਪਰੇਟਲੀ ਉਹਦੀ ਹੀਅਰਿੰਗ ਹੋਈ ਹੈ ਤੇ ਉਹ ਚ ਨੋਟਿਸ ਇਸ਼ੂ ਕੀਤਾ ਗਿਆ।
ਸਰ, ਉਹਦੇ ਚ ਕਿੰਨੇ ਨੇ ਤੁਹਾਡੇ ਪਟੀਸ਼ਨ ਵਾਲੇ?
ਉਹ ਚ ਤਾਂ ਇੱਕ ਸੌ ਦੋ ਪਟੀਸ਼ਨਰ ਹੈ ਔਰ ਉਹਦੇ ਚ ਹੋਰ ਕੀ ਹੈ, ਗ੍ਰਾਮ ਸਭਾ ਦਾ ਮਤਾ ਵੀ ਹੈ। ਗ੍ਰਾਮ ਸਭਾ ਨੇ ਮਤਾ ਪਾਸ ਕਰਤਾ ਕਿ ਅਸੀਂ ਨਹੀਂ ਪ੍ਰਾਪਰਟੀ ਦੇਣੀ ਆਪਣੀ, ਤੇ ਉਸ ਦੇ ਬਾਵਜੂਦ ਵੀ ਜਿਹੜੇ ਆਫੀਸਰਸ ਤੇ ਪੰਜਾਬ ਗਵਰਨਮੈਂਟ ਦੇ, ਉਹ ਆ ਕੇ ਉਹਨਾਂ ਨੂੰ, ਲੈਂਡ ਓਨਰ ਨੂੰ ਮਤਲਬ ਪ੍ਰੈਸ਼ਰਾਈਜ਼ ਕਰਦੇ ਰਹੇ ਕਿ ਤੁਸੀਂ ਆਪਣੀ ਕੰਸੈਂਟ ਦਿਓ। ਉਹ ਬੜਾ ਡਿਟੇਲਡ ਅਸੀਂ ਉਹਦੇ ਵਿੱਚ ਮੰਗ ਕੀਤੀ ਹੈ ਤੇ ਵੀ ਕਿ ਸਾਡੇ ਸਾਡੇ ਪ੍ਰਾਪਰਟੀ 'ਚ ਤਾਂ ਕੋਈ ਐਂਟਰ ਹੀ ਨਹੀਂ ਕਰਨਾ ਚਾਹੀਦਾ। ਤੇ ਉਹ 'ਚ ਨੈਕਸਟ ਟਾਈਮ ਤੇ ਮੈਂ ਇਹ ਵੀ ਉਹ 'ਚ ਡਿਮਾਂਡ ਕੀਤੀ ਹੈ ਵੀ ਜਿਹੜੀ ਪ੍ਰਾਪਰਟੀ ਦੇ ਉੱਤੇ ਕਿ ਅਸੀਂ ਸੇਲ ਪਰਚੇਜ਼ ਨਹੀਂ ਕਰ ਸਕਦੇ ਜਾਂ ਅਸੀਂ ਲੋਨ ਨਹੀਂ ਕਰਾ ਸਕਦੇ ਜਾਂ ਸੀ ਐਲ ਯੂ ਨਹੀਂ ਲੈ ਸਕਦੇ, ਉਹ ਵੀ ਸਾਰਾ ਕੁਝ ਜਿਹੜਾ ਉਹ ਵੇਵ ਆਫ ਹੋਵੇ। ਜਦੋਂ ਪਾਲਿਸੀ ਸਟੇ ਹੋ ਗਈ ਇਨ ਟੋਟੋ ਤੇ ਉਹ ਜਿਹੜੇ ਆਪਰੇਟਿਵ ਪਾਰਟ ਉਹ ਵੀ ਸਟੇ ਹੋਣੇ ਬਣਦੇ ਆ। ਬਾਕੀ ਆਰਡਰ ਜੋ ਵੀ ਕੋਰਟ ਦਾ ਆਏਗਾ, ਉਹ ਤੁਹਾਡੇ ਮਤਲਬ ਸਾਹਮਣੇ ਆਏ ਜਾਣਾ ਇਨ ਵਟਐਵਰ ਦਾ।